ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel babe bapu ki rasoi ਵਿੱਚ। ਅੱਜ ਅਸੀਂ ਬਣਾਵਾਂਗੇ ਜੀ ਸਪੈਸ਼ਲ atta biscuit। ਇਹ atta biscuit ਅਸੀਂ ਘਰ ਵਿੱਚ ਬਣਾ ਕੇ ਆਸਾਨੀ ਨਾਲ ਤਿਆਰ ਕਰਾਂਗੇ। ਇਹਨਾਂ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਤੁਸੀਂ ਵੀ ਇਹਨਾਂ atta biscuit ਨੂੰ ਘਰ ਵਿੱਚ ਆਸਾਨੀ ਨਾਲ ਮਿੰਟਾਂ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਇਹ ਬਿਸਕਿਟ ਅਸੀਂ ਕੋਈ ਘਰ ਦੇ ਥੋੜ੍ਹੇ ਜਿਹੇ ਸਮਾਨ ਨਾਲ ਹੀ ਬਣਾ ਕੇ ਤਿਆਰ ਕੀਤੇ ਨੇ। ਇਹ ਬਿਸਕਿਟ ਬਹੁਤ ਹੀ ਜ਼ਿਆਦਾ ਕਰੰਚੀ ਤੇ ਕ੍ਰਿਸਪੀ ਹਨ ਤੇ ਬੱਚੇ ਤੇ ਵੱਡੇ ਇਹਨੂੰ ਬਹੁਤ ਹੀ ਪਸੰਦ ਕਰਦੇ ਨੇ। ਤੁਸੀਂ ਵੀ ਬੱਚਿਆਂ ਨੂੰ ਇਹ ਬਿਸਕਿਟ ਘਰ ਵਿੱਚ ਬਣਾ ਕੇ ਹੀ ਖਵਾ ਸਕਦੇ ਹੋ। ਇਹ atta biscuit ਇੰਨੇ ਜ਼ਿਆਦਾ ਕ੍ਰਿਸਪੀ ਤੇ ਕਰੰਚੀ ਹਨ, ਤੁਸੀਂ ਇਸ ਨੂੰ ਸਵੇਰੇ ਦੀ ਚਾਹ ਤੇ ਸ਼ਾਮ ਦੀ ਚਾਹ ਨਾਲ ਲੈ ਸਕਦੇ ਹੋ। ਇਹ ਬਹੁਤ ਹੀ ਜ਼ਿਆਦਾ ਕੁਰਕੁਰੇ ਤੇ ਟੇਸਟੀ ਹਨ ਤੇ ਹੈਲਦੀ ਵੀ ਇਹ ਬਹੁਤ ਜ਼ਿਆਦਾ ਨੇ। ਇਹ atta biscuit ਅਸੀਂ ਕਿੱਦਾਂ ਬਣਾਉਣੇ ਨੇ, ਚਲੋ ਦੇਖਦੇ ਹਾਂ। Atta biscuit ਨੂੰ ਬਣਾਉਣ ਲਈ ਸਾਨੂੰ ਸਭ ਤੋਂ ਪਹਿਲਾਂ ਕੀ ਲੈਣਾ ਇਹ ਦੇਖ ਲੈਂਦੇ ਹਾਂ। ਸਭ ਤੋਂ ਪਹਿਲਾਂ ਅਸੀਂ ਇੱਥੇ ਇੱਕ ਵੱਡਾ ਬਰਤਨ ਲੈ ਲੈਂਦੇ ਹਾਂ। ਉਹਦੇ ਵਿੱਚ ਅਸੀਂ ਪਾਵਾਂਗੇ ਕਣਕ ਦਾ ਆਟਾ। ਇਹ ਅਸੀਂ ਕਣਕ ਦਾ ਆਟਾ ਲੈ ਲਿਆ। ਇੱਥੇ ਮੈਂ ਦੋ ਕੱਪ ਕਣਕ ਦਾ ਆਟਾ ਲਿਆ। ਤੁਸੀਂ ਕਿਸੇ ਵੀ ਕਟੋਰੀ ਨਾਲ ਆਟੇ ਨੂੰ ਮਾਪ ਸਕਦੇ ਹੋ। ਦੋ ਕੱਪ ਆਟਾ ਲੈਣ ਤੋਂ ਮਗਰੋਂ ਅਸੀਂ ਅੱਧਾ ਕੱਪ ਸੂਜੀ ਦਾ ਲਿਆ। ਸੂਜੀ ਤੁਸੀਂ ਘਰ ਵਿੱਚ ਜਿਹੜੀ ਆਮ ਹੁੰਦੀ ਹੈ ਉਹ ਸੂਜੀ ਲੈਣੀ ਹੈ, ਬਰੀਕ ਜਾਂ ਮੋਟੀ ਸੂਜੀ ਨਹੀਂ, ਜਿਹੜੀ ਆਮ ਸਿੰਪਲ ਸੂਜੀ ਹੁੰਦੀ ਹੈ ਉਹ ਸੂਜੀ ਅਸੀਂ ਇਹਦੇ ਵਿੱਚ ਯੂਜ਼ ਕਰਾਂਗੇ। ਸੂਜੀ ਐਡ ਕਰਨ ਤੋਂ ਬਾਅਦ ਸਾਨੂੰ ਚਾਹੀਦਾ ਹੈ ਨਾਰੀਅਲ ਦਾ ਬੁਰਾਦਾ। ਇਹ ਅਸੀਂ ਨਾਰੀਅਲ ਦਾ ਬੁਰਾਦਾ ਲੈ ਲਿਆ ਹੈ। ਇਹ ਆਪਸ਼ਨਲ ਹੈ, ਜੇ ਤੁਹਾਨੂੰ ਨਾਰੀਅਲ ਦਾ ਬੁਰਾਦਾ ਪਸੰਦ ਹੈ ਤਾਂ ਤੁਸੀਂ ਇਹ ਐਡ ਕਰ ਸਕਦੇ ਹੋ, ਪਰ ਇਹਦੇ ਨਾਲ ਬਿਸਕੁਟਾਂ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਬਣ ਜਾਂਦਾ ਹੈ। ਨਾਰੀਅਲ ਦਾ ਬੁਰਾਦਾ ਅਸੀਂ ਇਹਦੇ ਵਿੱਚ ਐਡ ਕਰ ਦਿੱਤਾ। ਹੁਣ ਸਾਨੂੰ ਤਿਲ ਚਾਹੀਦੇ ਨੇ। ਇੱਥੇ ਮੈਂ ਦੋ ਚਮਚ ਤਿਲ ਲਏ ਨੇ। ਇਹਨਾਂ ਤਿਲਾਂ ਨੂੰ ਵੀ ਅਸੀਂ ਇਸ ਵਿੱਚ ਐਡ ਕਰ ਦੇਣਾ। ਤਿਲ ਮੈਂ ਇਹਦੇ ਵਿੱਚ ਐਡ ਕਰ ਦਿੱਤੇ ਨੇ। ਹੁਣ ਸਾਨੂੰ ਇਲਾਇਚੀ ਪਾਊਡਰ ਚਾਹੀਦਾ। ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਇਲਾਇਚੀ ਪਾਊਡਰ ਐਡ ਕੀਤਾ। ਹੁਣ ਅਸੀਂ ਇੱਕ ਚਮਚ ਸੌਂਫ ਲੈਣੀ ਹੈ। ਸੌਂਫ ਨਾਲ ਵੀ ਬਿਸਕਿਟਾਂ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਬਣ ਜਾਊਗਾ। ਇਹ ਸਭ ਚੀਜ਼ਾਂ ਐਡ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ ਦੇਸੀ ਖੰਡ ਪਾਉਣੀ ਹੈ। ਮੈਂ ਇੱਥੇ ਇੱਕ ਕੱਪ ਦੇਸੀ ਖੰਡ ਲਈ ਹੈ। ਤੁਸੀਂ ਕਿਸੇ ਵੀ ਕਟੋਰੀ ਜਾਂ ਕੱਪ ਨਾਲ ਇਹਨੂੰ ਮਾਪ ਸਕਦੇ ਹੋ। ਹੁਣ ਅਸੀਂ ਇੱਕ ਚਮਚ ਦੀ ਮਦਦ ਨਾਲ ਇਹਨਾਂ ਸਭ ਚੀਜ਼ਾਂ ਨੂੰ ਚੰਗੀ ਤਰੀਕੇ ਨਾਲ ਮਿਲਾ ਲੈਣਾ। ਜੇਕਰ ਤੁਹਾਡੇ ਕੋਲ ਦੇਸੀ ਖੰਡ ਨਹੀਂ ਹੈਗੀ ਤਾਂ ਤੁਸੀਂ ਮਿਕਸੀ ਜਾਰ ਵਿੱਚ ਪਾ ਕੇ ਚੀਨੀ ਨੂੰ ਵੀ ਪੀਸ ਸਕਦੇ ਹੋ। ਚੀਨੀ ਨੂੰ ਪੀਸ ਕੇ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ। ਇਸ ਤਰ੍ਹਾਂ ਅਸੀਂ ਇਹ ਸਭ ਚੀਜ਼ਾਂ ਮਿਲਾ ਲਈਆਂ ਨੇ। ਹੁਣ ਅਸੀਂ ਇਹਨਾਂ ਨੂੰ ਮਿਲਾਉਣ ਤੋਂ ਬਾਅਦ ਇਹਦੇ ਵਿੱਚ ਅਸੀਂ ਘਿਓ ਐਡ ਕਰਨਾ। ਇੱਥੇ ਮੈਂ ਚਾਰ ਵੱਡੇ ਚਮਚ ਘਿਓ ਦੇ ਲਏ ਨੇ। ਇਹ ਘਿਓ ਅਸੀਂ ਇਹਦੇ ਵਿੱਚ ਐਡ ਕਰ ਦੇਣਾ। ਇਸ ਦੇ ਨਾਲ ਸਾਡੇ ਬਿਸਕਿਟ ਬਹੁਤ ਹੀ ਜ਼ਿਆਦਾ ਕਰੰਚੀ ਬਣਨਗੇ। ਇਸ ਤਰ੍ਹਾਂ ਅਸੀਂ ਇਹਦੇ ਵਿੱਚ ਘਿਓ ਐਡ ਕਰ ਦਿੱਤਾ। ਹੁਣ ਅਸੀਂ ਇਸ ਨੂੰ ਚੰਗੀ ਤਰੀਕੇ ਨਾਲ ਮਿਲਾ ਲੈਣਾ ਤਾਂ ਕਿ ਘਿਓ ਤੇ ਆਟਾ ਚੰਗੀ ਤਰੀਕੇ ਨਾਲ ਮਿਕਸ ਹੋ ਜਾਣ। ਇਸ ਤਰ੍ਹਾਂ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰੀਕੇ ਨਾਲ ਮਿਲਾ ਲੈਣਾ। ਤੁਸੀਂ ਦੇਖ ਸਕਦੇ ਹੋ, ਇਹ ਸਭ ਚੀਜ਼ਾਂ ਅਸੀਂ ਚੰਗੀ ਤਰੀਕੇ ਨਾਲ ਮਿਲਾ ਲਈਆਂ ਨੇ। ਇਹਨਾਂ ਨੂੰ ਮਿਲਾਉਣ ਤੋਂ ਬਾਅਦ ਸਾਨੂੰ ਇੱਕ ਕੱਪ ਪਾਣੀ ਚਾਹੀਦਾ। ਹੁਣ ਅਸੀਂ ਇਸ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਕੇ ਇਹਦਾ ਇੱਕ ਡੋ ਤਿਆਰ ਕਰ ਲਵਾਂਗੇ। ਤੁਸੀਂ ਇਹ ਗੱਲ ਦਾ ਧਿਆਨ ਰੱਖਣਾ ਹੈ, ਆਟਾ ਸਾਨੂੰ ਸਖਤ ਗੁੰਨਣਾ ਹੈ, ਆਟਾ ਸਾਡਾ ਪਤਲਾ ਨਹੀਂ ਹੋਣਾ ਚਾਹੀਦਾ। ਬਿਲਕੁਲ ਘੱਟ ਪਾਣੀ ਅਸੀਂ ਯੂਜ਼ ਕਰਾਂਗੇ ਆਟਾ ਗੁੰਨਣ ਲਈ। ਇਸ ਤਰ੍ਹਾਂ ਅਸੀਂ ਥੋੜ੍ਹਾ ਥੋੜ੍ਹਾ ਪਾਣੀ ਇਹਦੇ ਵਿੱਚ ਐਡ ਕਰਕੇ ਇਸ ਦਾ ਇੱਕ ਸਖਤ ਆਟਾ ਗੁੰਨ ਲਵਾਂਗੇ। ਹੁਣ ਤੁਸੀਂ ਦੇਖ ਸਕਦੇ ਹੋ, ਆਟਾ ਅਸੀਂ ਚੰਗੀ ਤਰੀਕੇ ਨਾਲ ਗੁੰਨ ਲਿਆ ਹੈ। ਇਸ ਤਰ੍ਹਾਂ ਦਾ ਅਸੀਂ ਆਟਾ ਗੁੰਨ ਲੈਣਾ ਹੈ। ਇਸ ਨੂੰ ਅਸੀਂ ਚੰਗੀ ਤਰੀਕੇ ਨਾਲ ਮਸਲ ਲੈਣਾ ਹੈ। ਮਸਲਣ ਤੋਂ ਬਾਅਦ ਅਸੀਂ ਇਸ ਨੂੰ ਦਸ ਮਿੰਟ ਲਈ ਢੱਕ ਕੇ ਰੱਖਾਂਗੇ। ਇਹ ਆਟਾ ਅਸੀਂ ਚੰਗੀ ਤਰੀਕੇ ਨਾਲ ਗੁੰਨ ਲਿਆ ਹੈ। ਹੁਣ ਅਸੀਂ ਇਸ ਨੂੰ ਦਸ ਮਿੰਟ ਲਈ ਕੱਪੜੇ ਨਾਲ ਢੱਕ ਕੇ ਰੱਖ ਦਿੰਨੇ ਹਾਂ। ਦਸ ਮਿੰਟ ਬਾਅਦ ਅਸੀਂ ਇਸ ਨੂੰ ਚੈੱਕ ਕਰ ਲਵਾਂਗੇ। ਦਸ ਮਿੰਟ ਹੋ ਚੁੱਕੇ ਨੇ। ਹੁਣ ਅਸੀਂ ਇਸ ਨੂੰ ਚੈੱਕ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ, ਆਟਾ ਇੱਕਦਮ ਸੈੱਟ ਹੋ ਚੁੱਕਿਆ ਹੈ। ਹੁਣ ਅਸੀਂ ਇਸ ਆਟੇ ਨੂੰ ਦੁਬਾਰਾ ਫੇਰ ਥੋੜ੍ਹਾ ਜਿਹਾ ਗੁੰਨ ਲੈਣਾ। ਇਸ ਤਰ੍ਹਾਂ ਅਸੀਂ ਇਸ ਨੂੰ ਥੋੜ੍ਹਾ ਜਿਹਾ ਸੈੱਟ ਕਰ ਲਵਾਂਗੇ। ਇਸ ਤਰ੍ਹਾਂ ਇਸ ਨੂੰ ਸੈੱਟ ਕਰਨ ਤੋਂ ਬਾਅਦ ਅਸੀਂ ਚਾਕੂ ਦੀ ਮਦਦ ਨਾਲ ਇਹਦੇ ਤਿੰਨ ਪੀਸ ਕਰ ਦੇਵਾਂਗੇ। ਇਸ ਤਰ੍ਹਾਂ ਅਸੀਂ ਇਸ ਨੂੰ ਤਿੰਨ ਹਿੱਸਿਆਂ ਵਿੱਚ ਕੱਟ ਲੈਣਾ। ਇਹ ਅਸੀਂ ਇਸ ਦੇ ਤਿੰਨ ਹਿੱਸੇ ਕਰ ਦਿੱਤੇ ਨੇ। ਹੁਣ ਅਸੀਂ ਦੋ ਪੀਸਾਂ ਨੂੰ ਅਲੱਗ ਕਰਕੇ ਰੱਖ ਲੈਣਾ। ਹੁਣ ਅਸੀਂ ਆਟੇ ਦੇ ਇੱਕ ਪੀਸ ਨੂੰ ਲੈਣਾ ਤੇ ਅਸੀਂ ਇਸ ਨੂੰ ਐਦਾਂ ਲੰਬਾਈ ਵਿੱਚ ਹੱਥਾਂ ਦੀ ਮਦਦ ਨਾਲ ਐਦਾਂ ਵੇਲ ਲੈਣਾ। ਇਸ ਤਰ੍ਹਾਂ ਅਸੀਂ ਇਸ ਨੂੰ ਸੈੱਟ ਕਰ ਲੈਣਾ। ਇੱਕ ਸਾਰ ਅਸੀਂ ਇਸ ਨੂੰ ਐਦਾਂ ਕਰਕੇ ਇਸ ਨੂੰ ਅਸੀਂ ਇੱਕ ਸਾਰ ਕਰਕੇ ਚਾਕੂ ਦੀ ਮਦਦ ਨਾਲ ਅਸੀਂ ਇਸ ਨੂੰ ਐਦਾਂ ਕੱਟ ਲੈਣਾ। ਇਹਦੇ ਅਸੀਂ ਪੀਸਿਸ ਕੱਟ ਲੈਣੇ ਨੇ। ਇਹ ਅਸੀਂ ਤਿਰਛੇ ਪੀਸਿਸ ਇਹਦੇ ਕਰ ਲਏ ਨੇ। ਹੁਣ ਅਸੀਂ ਇਸ ਨੂੰ ਐਦਾਂ ਬਿਸਕਿਟ ਦੀ ਸ਼ੇਪ ਦੇ ਦੇਣੀ ਹੈ। ਇਸ ਤਰ੍ਹਾਂ ਅਸੀਂ ਇਹ ਬਿਸਕਿਟ ਬਣਾ ਕੇ ਤਿਆਰ ਕਰ ਲਏ ਨੇ। ਤੁਸੀਂ ਇਹਨਾਂ ਨੂੰ ਆਪਣੀ ਮਰਜ਼ੀ ਮੁਤਾਬਿਕ ਸ਼ੇਪ ਦੇ ਸਕਦੇ ਹੋ, ਪਰ ਇਹ ਸ਼ੇਪ ਬਣਾਉਣਾ ਬਹੁਤ ਹੀ ਆਸਾਨ ਹੈ। ਇਸ ਤਰ੍ਹਾਂ ਅਸੀਂ ਇਹ ਬਿਸਕਿਟ ਬਣਾ ਕੇ ਤਿਆਰ ਕਰ ਲਏ ਨੇ।
ਮੈਂ ਬਿਸਕਿਟਾਂ ਨੂੰ ਤਿੰਨ ਚਾਰ ਸ਼ੇਪਸ ਦਿੱਤੀਆਂ ਨੇ। ਇਹ ਮੈਂ ਚੌਰਸ ਬਿਸਕੁਟ, ਗੋਲ ਤੇ ਪੱਤੇ ਦੀ ਸ਼ੇਪ ਵਿੱਚ ਬਿਸਕਿਟ ਬਣਾ ਲਏ ਨੇ। ਐਦਾਂ ਬਿਸਕਿਟ ਦੇਖਣ ਵਿੱਚ ਵੀ ਸੋਹਣੇ ਲੱਗਦੇ ਨੇ। ਤੁਸੀਂ ਆਪਣੀ ਮਰਜ਼ੀ ਮੁਤਾਬਿਕ ਕੋਈ ਵੀ ਸ਼ੇਪ ਇਹਨਾਂ ਦੀ ਬਣਾ ਸਕਦੇ ਹੋ। ਇਸ ਤਰ੍ਹਾਂ ਇਹਨਾਂ ਬਿਸਕਿਟਾਂ ਨੂੰ ਬੱਚੇ ਬਹੁਤ ਪਸੰਦ ਕਰਨਗੇ। ਇਹ ਸਾਰੇ ਬਿਸਕਿਟ ਐਦਾਂ ਮੈਂ ਬਣਾ ਕੇ ਤਿਆਰ ਕਰ ਲਏ ਨੇ। ਚਾਕੂ ਦੀ ਮਦਦ ਨਾਲ ਅਸੀਂ ਇਹਦੇ ਵਿੱਚ ਨਿਸ਼ਾਨ ਲਗਾ ਦੇਣੇ ਨੇ। ਚਾਕੂ ਦੀ ਉਲਟੀ ਸਾਈਡ ਤੋਂ ਅਸੀਂ ਇਸ ਉੱਤੇ ਨਿਸ਼ਾਨ ਐਦਾਂ ਲਗਾ ਲੈਣੇ ਨੇ। ਇਹ ਮੈਂ ਇਸ ਤਰ੍ਹਾਂ ਤਿੰਨ ਚਾਰ ਤਰ੍ਹਾਂ ਦੇ ਬਿਸਕਿਟ ਬਣਾ ਕੇ ਤਿਆਰ ਕਰ ਲਏ ਨੇ। ਹੁਣ ਅਸੀਂ ਇਹਨਾਂ ਨੂੰ ਫਰਾਈ ਕਰਾਂਗੇ। ਗੈਸ ਔਨ ਕਰਕੇ ਅਸੀਂ ਕੜਾਈ ਰੱਖ ਲੈਣੀ ਹੈ। ਕੜਾਈ ਵਿੱਚ ਅਸੀਂ ਘਿਓ ਪਾ ਲੈਣਾ। ਘਿਓ ਨੂੰ ਅਸੀਂ ਚੰਗੀ ਤਰੀਕੇ ਨਾਲ ਗਰਮ ਹੋਣ ਦੇਣਾ। ਪੰਜ ਦਸ ਮਿੰਟ ਬਾਅਦ ਤੁਸੀਂ ਦੇਖ ਸਕਦੇ ਹੋ ਘਿਓ ਚੰਗੀ ਤਰੀਕੇ ਨਾਲ ਗਰਮ ਹੋ ਚੁੱਕਿਆ ਹੈ। ਹੁਣ ਅਸੀਂ ਇਹਦੇ ਵਿੱਚ ਇੱਕ ਇੱਕ ਕਰਕੇ ਬਿਸਕਿਟ ਨੂੰ ਫਰਾਈ ਕਰਨ ਲਈ ਪਾ ਦੇਵਾਂਗੇ। ਇਹ ਮੈਂ ਸਾਰੇ ਬਿਸਕਿਟ ਕੜਾਈ ਵਿੱਚ ਪਾ ਦਿੰਨੀ ਆ। ਇਹ ਸਾਰੇ ਬਿਸਕਿਟ ਮੈਂ ਕੜਾਈ ਵਿੱਚ ਪਾ ਦਿੱਤੇ ਨੇ। ਇੱਕ ਗੱਲ ਹੋਰ ਧਿਆਨ ਵਿੱਚ ਰੱਖਣੀ ਹੈ ਤੁਸੀਂ, ਜਦੋਂ ਅਸੀਂ ਬਿਸਕਿਟ ਕੜਾਈ ਵਿੱਚ ਐਡ ਕਰਾਂਗੇ ਉਦੋਂ ਅਸੀਂ ਆਂਚ ਤੇਜ਼ ਰੱਖਣੀ ਹੈ ਤੇ ਜਦੋਂ ਅਸੀਂ ਇਸ ਤਰ੍ਹਾਂ ਸਾਰੇ ਬਿਸਕਿਟ ਕੜਾਈ ਵਿੱਚ ਪਾ ਦੇਣੇ ਨੇ ਉਦੋਂ ਅਸੀਂ ਗੈਸ ਫਲੇਮ ਲੋ ਕਰ ਦੇਣਾ। ਅਸੀਂ ਇਹਨਾਂ ਬਿਸਕਿਟਾਂ ਨੂੰ ਲੋ ਫਲੇਮ ਤੇ ਬਣਾਵਾਂਗੇ। ਇਸ ਤਰ੍ਹਾਂ ਇਹ ਬਿਸਕਿਟ ਕਰੰਚੀ ਤੇ ਕ੍ਰਿਸਪੀ ਬਣਨਗੇ। ਇਹਨਾਂ ਬਿਸਕਿਟਾਂ ਨੂੰ ਤੁਸੀਂ ਕਈ ਮਹੀਨਿਆਂ ਤੱਕ ਸਟੋਰ ਵੀ ਕਰਕੇ ਰੱਖ ਸਕਦੇ ਹੋ। ਇਸ ਤਰ੍ਹਾਂ ਇਹ ਆਟਾ ਬਿਸਕਿਟ ਤੁਸੀਂ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਇਹ ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦੇ ਨੇ। ਇਹਨਾਂ ਨੂੰ ਅਸੀਂ ਬਿਲਕੁਲ ਲੋ ਆਂਚ ਤੇ ਬਣਾਵਾਂਗੇ। ਇਹਨਾਂ ਨੂੰ ਅਸੀਂ ਚੰਗੀ ਤਰੀਕੇ ਨਾਲ ਫਰਾਈ ਕਰ ਲੈਣਾ। ਹੁਣ ਅਸੀਂ ਇਹਨਾਂ ਨੂੰ ਇਹਨਾਂ ਨੂੰ ਅਸੀਂ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰਨਾ। ਜਦੋਂ ਤੱਕ ਇਹ ਚੰਗੀ ਤਰੀਕੇ ਨਾਲ ਫਰਾਈ ਨਹੀਂ ਹੁੰਦੇ ਉਦੋਂ ਤੱਕ ਅਸੀਂ ਇਹਨਾਂ ਨੂੰ ਫਰਾਈ ਕਰਨਾ।
ਇਹ ਅਸੀਂ ਸਿੰਪਲ ਘਰ ਵਿੱਚ ਹੀ ਆਟਾ ਬਿਸਕੁਟ ਬਣਾ ਕੇ ਤਿਆਰ ਕਰ ਲਏ ਨੇ। ਇਹਨਾਂ ਵਿੱਚ ਅਸੀਂ ਕੋਈ ਵੀ ਮਿੱਠਾ ਸੋਡਾ ਐਡ ਨਹੀਂ ਕੀਤਾ ਤੇ ਨਾ ਹੀ ਅਸੀਂ ਮੈਦੇ ਦਾ ਯੂਜ਼ ਕੀਤਾ। ਇਸ ਤਰ੍ਹਾਂ ਅਸੀਂ ਬਿਲਕੁਲ ਆਸਾਨੀ ਨਾਲ ਆਟਾ ਬਿਸਕੁਟ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਇਹ ਆਟਾ ਬਿਸਕੁਟ ਬਹੁਤ ਹੀ ਜ਼ਿਆਦਾ ਹੈਲਦੀ ਨੇ। ਇਹਨਾਂ ਨੂੰ ਅਸੀਂ ਇੱਦਾਂ ਗੋਲਡਨ ਫਰਾਈ ਕਰ ਲੈਣਾ ਉਲਟ ਪਲਟ ਕਰਕੇ। ਹੁਣ ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਕਲਰ ਜਦੋਂ ਐਦਾਂ ਦਾ ਹੋ ਜਾਵੇਗਾ, ਇਹ ਚੰਗੀ ਤਰੀਕੇ ਨਾਲ ਪੱਕ ਜਾਣਗੇ। ਐਸੇ ਤਰ੍ਹਾਂ ਹੀ ਅਸੀਂ ਸਾਰੇ ਬਿਸਕਿਟ ਨੂੰ ਫਰਾਈ ਕਰ ਲੈਣਾ। ਤੁਸੀਂ ਇਹ ਬਿਸਕਿਟ ਰੈਸਿਪੀ ਨੂੰ ਜ਼ਰੂਰ ਟਰਾਈ ਕਰਕੇ ਦੇਖਿਓ। ਇਹ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇ ਤੇ ਇਹਨਾਂ ਨੂੰ ਬਣਾਉਣਾ ਵੀ ਬਹੁਤ ਆਸਾਨ ਹੈ। ਇਸ ਤਰ੍ਹਾਂ ਅਸੀਂ ਇਹ ਸਾਰੇ ਬਿਸਕਿਟ ਫਰਾਈ ਕਰ ਲੈਣੇ ਨੇ। ਇਹ ਸਾਰੇ ਬਿਸਕਿਟ ਅਸੀਂ ਐਦਾਂ ਗੋਲਡਨ ਫਰਾਈ ਕਰਕੇ ਕੜਾਈ ਵਿੱਚੋਂ ਬਾਹਰ ਕੱਢ ਲੈਣੇ ਨੇ। ਇਹ ਅਸੀਂ ਆਟਾ ਬਿਸਕਿਟ ਬਣਾ ਕੇ ਤਿਆਰ ਕਰ ਲਏ ਨੇ। ਹੁਣ ਅਸੀਂ ਇਹਨਾਂ ਨੂੰ ਇੱਕ ਪਲੇਟ ਵਿੱਚ ਪਾ ਲਵਾਂਗੇ। ਇਸ ਤਰ੍ਹਾਂ ਅਸੀਂ ਇਹ ਆਟਾ ਬਿਸਕਿਟ ਘਰ ਵਿੱਚ ਬਣਾ ਕੇ ਤਿਆਰ ਕਰ ਲਏ ਨੇ। ਇਹ ਆਟਾ ਬਿਸਕਿਟ ਬਹੁਤ ਹੀ ਜ਼ਿਆਦਾ ਹੈਲਦੀ, ਟੇਸਟੀ, ਕਰੰਚੀ ਤੇ ਕ੍ਰਿਸਪੀ ਨੇ। ਤੁਸੀਂ ਇਹਨਾਂ ਆਟਾ ਬਿਸਕਿਟਾਂ ਨੂੰ ਘਰ ਵਿੱਚ ਆਸਾਨੀ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ। ਇਹਨਾਂ ਨੂੰ ਬੱਚੇ ਤੇ ਵੱਡੇ ਸਭ ਪਸੰਦ ਕਰਨਗੇ। ਇਹਨਾਂ ਨੂੰ ਤੁਸੀਂ ਕਈ ਦਿਨਾਂ ਤੱਕ ਸਟੋਰ ਕਰਕੇ ਵੀ ਰੱਖ ਸਕਦੇ ਹੋ। ਇਹ ਬਿਲਕੁਲ ਵੀ ਖਰਾਬ ਹੋਣ ਵਾਲੇ ਨਹੀਂ ਹਨ। ਬਿਨਾਂ ਮੈਦੇ ਤੋਂ ਤੇ ਬਿਨਾਂ ਓਵਨ ਤੋਂ ਅਸੀਂ ਇਹ ਕਰੰਚੀ ਤੇ ਕ੍ਰਿਸਪੀ ਬਿਸਕਿਟ ਘਰ ਵਿੱਚ ਹੀ ਬਣਾ ਕੇ ਤਿਆਰ ਕਰ ਲਏ ਨੇ। ਤੁਸੀਂ ਵੀ ਇਹ ਬਿਸਕਿਟ ਬਣਾ ਕੇ ਜ਼ਰੂਰ ਟਰਾਈ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਐਸੇ ਤਰ੍ਹਾਂ ਦੀ ਨਿਊ ਰੈਸਿਪੀ ਨੂੰ ਦੇਖਣ ਲਈ babe bapu ki rasoi ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਕਿ ਸਾਡੀਆਂ ਨਵੀਂ ਨਵੀਂ ਰੈਸਿਪੀਜ਼ ਦੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਣ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ।